ਮੈਡਮ ਦੇਖ, ਜਦੋਂ ਤੁਸੀਂ ਘਰ ਆਪਣੇ ਰਹਿੰਦੇ ਹੋ, ਤੁਸੀਂ ਇਹੋ ਜਿਹੀਆਂ ਕੁਰਸੀਆਂ ਰੱਖੀਆਂ ਘਰ?
ਹਾਂਜੀ ਸਰ। ਸਰ ਨਹੀਂ।
ਇਹ ਆਪਣੇ Drawing Room 'ਚ ਰੱਖੀਆਂ ਹੋਈਆਂ?
ਨਹੀਂ ਸਰ।
ਤੇ ਫਿਰ ਇੱਥੇ ਕਿਉਂ ਰੱਖੀਆਂ? ਆਪਣੇ ਘਰ ਤੇ ਤੁਸੀਂ ਕਹਿੰਦੇ ਕਿ ਸੋਨੇ ਦੀ ਕੁਰਸੀ ਹੋਣੀ ਚਾਹੀਦੀ ਹੈ, ਕਹਿੰਦੇ ਹੋ ਨਾ? ਮੈਂ ਦੇਖੋ, ਚੱਲ ਮੈਂ ਹੀ ਬਹਿਣਾ ਹੋਏ ਫੇਰ। ਹੈਂ? ਕਿੰਨੇ ਪੰਚਾਇਤ ਸੈਕਟਰੀ?
ਸਰ, ਵੀਡੀਓ ਪਾ ਕੇ 18 ਦੇ ਹੈਗੇ।
7-8 ਹੈਗੇ ਹੈ।
ਹਾਂਜੀ, 18 15 ਕੁ ਹੋਣੇ।
ਫੇਰ ਇਹ ਕੁਰਸੀ ਕਿੰਨੇ ਦੀ ਆਂਦੀ?
18 ਸਰ, 18।
500 ਰੁਪਏ ਦੀ।
ਸਰ, ਉਹ ਤਾਂ ਹੁਣ ਹੈ ਵਾ।
ਹਨਾ?
ਹਾਂਜੀ ਸਰ, ਮੈਂ ਦੇਖਦੀ ਸਰ, ਇੱਥੇ ਹੀ ਸੀਗਾ।
ਲਿਆਓ ਰਜਿਸਟਰ ਲਿਆਓ। ਮਤਲਬ ਦੇਖੋ ਤੁਸੀਂ ਏਦਾਂ ਨਾ, ਇੱਥੋਂ ਤੁਸੀਂ ਰੋਟੀ ਖਾਂਦੇ ਹੋ, ਇੱਥੋਂ ਤੁਸੀਂ ਘਰ ਚਲਾਉਂਦੇ ਹੋ, ਤੇ ਇਹਨੂੰ ਤੁਸੀਂ ਮੈਂ ਕਹਿੰਦਾ ਕਿ ਬਾਹਰ ਦੀ ਸੜਕ ਨਾਲ ਵੀ ਮਾੜਾ ਬਣਾਇਆ ਹੋਇਆ।
ਉਹ ਕਰ ਲਾ, ਉਧਰ ਕਰ ਲਾ।
ਲਿਆਓ ਜੀ ਮੈਡਮ, ਰਜਿਸਟਰ ਹੈਗਾ?
ਹਾਂਜੀ ਸਰ, ਲੱਭ ਉਹ ਸਰ ਦੂਸਰਾ ਮੁੰਡਾ।
ਮੈਨੂੰ ਲੱਗਦਾ ਨਹੀਂ ਲਾਇਆ ਦਾ ਤੁਸੀਂ।
ਨਹੀਂ ਨਹੀਂ ਸਰ, ਚਲਾਇਆ ਸਰ, ਉਹ ਦੂਸਰੇ ਮੁੰਡੇ ਨੇ ਰੱਖਿਆ, ਲੱਭ ਨਹੀਂ ਰਿਹਾ ਸਰ।
ਦਿਓ। ਬਹੁਤ ਮਾੜੀ ਗੱਲ ਹੈ, ਬਿਨਾਂ ਕੰਮ ਤੋਂ ਅੰਦਰ ਆਣਾ ਸਖਤ ਮਨਾ। ਅਸੀਂ ਆਪ ਹੀ ਨਹੀਂ ਆਣਾ ਤੇ ਫਿਰ ਕਿੱਦਾਂ ਕੀ ਵੜੇਗਾ? 15 ਹੋ ਗਏ। ਕੱਢੋ ਇਹਨਾਂ ਨੂੰ, ADC ਸਾਹਿਬ ਨੂੰ ਕਹੋ ਇਹਨਾਂ ਨੂੰ ਐਬਸੋਲੂਟਲੀ ਨੋ। ਇਹਨਾਂ ਦਾ ਰਜਿਸਟਰ ਮੰਗਾਓ, ਮੰਗਾ ਕੇ ਤੇ
ਬਾਹਰੋਂ ਕਰ ਕੋ ਬੋਲ ਜੀ।
ਮੈਂ ਇਹੀ ਕਹਾਂਗਾ ਕਿ ਅਸੀਂ ਬੜੇ ਖੁਸ਼ ਨਸੀਬ ਆ ਸਾਰੇ, ਜਿਹੜੇ ਵਧੀਆ ਤਨਖਾਹਾਂ ਲੈ ਰਹੇ ਆ, ਵਧੀਆ ਕੁਰਸੀਆਂ ਤੇ ਬੈਠੇ ਆ, ਇੱਜ਼ਤ ਮਾਣ ਸਭ ਕੁਝ ਮਿਲ ਰਿਹਾ। ਜੇ ਅਸੀਂ ਆਪਣੇ ਪਿੰਡਾਂ 'ਚ, ਆਪਣੇ ਸ਼ਹਿਰਾਂ 'ਚ ਉਹ ਵੱਲ ਝਾਤੀ ਮਾਰੀਏ ਜਿੰਨਾ ਕੋਲ ਰੋਜੀ ਰੋਟੀ ਲਈ ਵੀ ਕੁਝ ਨਹੀਂ ਹੈ। ਤੇ ਇਸ ਸੰਬੰਧੀ ਹੀ ਮੇਰੇ ਸਾਨੂੰ ਸੀਐਮ ਸਾਹਿਬ ਵੱਲੋਂ, ਸਾਰਿਆਂ ਵੱਲੋਂ ਹਦਾਇਤ ਹੈ ਕਿ ਟਾਈਮ ਟੂ ਟਾਈਮ ਦਫ਼ਤਰ ਆਉਣਾ ਤੇ ਟਾਈਮ ਟੂ ਟਾਈਮ ਜਾਣਾ, ਤਾਂ ਕਿ ਲੋਕਾਂ ਦੀ ਖੱਜਲ ਖਰਾਬੀ ਨਾ ਹੋਵੇ। ਇਸ ਸੰਬੰਧੀ ਹੀ ਮੈਂ ਤਹਿਸੀਲਦਾਰ ਆਫਿਸ ਗਿਆ ਸੀਗਾ ਟਾਈਮ ਤੇ ਤਕਰੀਬਨ 9:30 ਵਜੇ, ਤੇ ਅੱਜ ਮੈਂ BDPO ਦਫ਼ਤਰ ਵੀ ਗਿਆ ਗੁਰਦਾਸਪੁਰ, ਤੇ ਇਸ ਤਰ੍ਹਾਂ ਹੀ ਮੈਂ ਹਰ ਦਫ਼ਤਰ ਜਾਵਾਂਗਾ। ਮੇਰਾ ਇੱਕੋ ਹੀ ਸਾਰਿਆਂ ਨੂੰ ਸਖਤ ਨਿਰਦੇਸ਼ ਹੈ, ਮੈਸੇਜ ਹੈ, ਬੇਨਤੀ ਹੈ, ਰਿਕੁਐਸਟ ਹੈ ਕਿ ਅਸੀਂ ਪੂਰੇ ਜੋ ਸਾਡੇ ਆਫਿਸ ਟਾਈਮ ਹੈ, ਅਸੀਂ ਟਾਈਮ ਤੇ ਆਉਣਾ ਹੈ, ਲੋਕਾਂ ਦੀ ਵੱਧ ਤੋਂ ਵੱਧ ਸਹੂਲਤ ਦੇਣੀ ਹੈ ਤੇ ਟਾਈਮ ਤੇ ਜਾਣਾ ਹੈ। ਜਿਹੜੇ ਗੈਰ ਹਾਜ਼ਰ ਪਾਏ ਗਏ ਉਹਨਾਂ ਨੂੰ ਅਸੀਂ ਸ਼ੋਕੋਜ਼ ਨੋਟਿਸ ਕੱਢੇ ਹੈ, ਉਹਨਾਂ ਨੂੰ ਟਾਈਮ ਦਿੱਤਾ ਕਿ ਆਪਣਾ ਜਵਾਬ ਦਿੱਤਾ ਜਾਵੇ ਕਿਉਂ ਪਾਏ ਗਏ ਹੈ। ਜੇ ਉਹਨਾਂ ਦੇ ਸਾਨੂੰ ਵਾਚਣਯੋਗ ਜੇ ਕੋਈ ਰੀਜ਼ਨ, ਕੋਈ ਜੈਨੂਇਨ ਰੀਜ਼ਨ ਹੈ, ਕੋਈ ਬਿਮਾਰ ਹੋ ਗਿਆ ਜਾਂ ਕੋਈ ਕਿਤੇ ਟ੍ਰੈਫਿਕ ਫਸ ਗਿਆ ਜਾਂ ਕਿਤੇ ਦੀ ਹੋ ਗਈ ਹੈ, ਉਹ ਅਸੀਂ ਉਹਨੂੰ ਵਾਚਾਂਗੇ। ਜੇ ਕੋਈ ਇਹੋ ਜਿਹਾ ਸਾਨੂੰ ਕਾਰਨ ਆਉਂਦਾ ਜਿਹੜਾ ਬਿਲਕੁਲ ਵੀ ਵਾਚਿਆ ਨਹੀਂ ਜਾ ਸਕਦਾ, ਉਹ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ।